ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਇਸ ਵਕਤ EKAM GYM ਦੇ ਵਿੱਚ ਹਾਂ ਤੇ EKAM GYM ਦੀ ਖਾਸੀਅਤ ਇਹ ਹੈ, ਤੁਹਾਨੂੰ ਲੱਗਦਾ ਹੋਣਾ ਕਿ ਸ਼ਾਇਦ ਮੈਂ ਜਾਂ ਡਿਗਰੀ ਕਰ ਲਈ ਆ ਜਾਂ ਮੈਂ ਪੱਤਰਕਾਰੀ ਦੀਆਂ ਸੇਵਾਵਾਂ ਬਹੁਤ ਵਧੀਆ ਦਿੱਤੀਆਂ, ਮੇਰਾ ਇਕੱਲੇ ਦਾ ਜਨਮ ਦਿਨ ਮਨਾਇਆ ਗਿਆ ਹੋਊਗਾ, ਤਾਂ ਇਹ ਗਲਤ ਆ। ਅ, ਅ, ਪਿਛਲੇ ਦਿਨੀ ਮੇਰੇ ਨਾਲ ਹੀ ਗੁਰੀ ਬੌਂਸਰ, ਅ, ਵੱਡਾ ਵੀਰ, ਇਹਨਾਂ ਦਾ ਵੀ ਜਨਮ ਦਿਨ ਮਨਾਇਆ ਗਿਆ। ਔਰ ਜਿਹੜਾ ਵੀ ਇੱਥੇ ਮੈਂਬਰ ਆ EKAM GYM ਦਾ, ਸਾਰਿਆਂ ਨੂੰ ਇੱਕ ਬਰਾਬਰ ਰੱਖਿਆ ਜਾਂਦਾ, ਉਹ ਚਾਹੇ ਬਿਜ਼ਨਸਮੈਨ ਆ, ਛੋਟਾ ਵੱਡਾ ਕੋਈ ਵੀ ਆ। ਇਹ ਇਹ EKAM GYM ਦੀ ਖਾਸੀਅਤ ਆ। ਔਰ ਮੈਂ ਧੰਨਵਾਦ ਕਰਦਾ ਸਾਡੇ ਜਿਮ ਦੇ ਓਨਰ ਗੁਰਪ੍ਰੀਤ ਗੋਪੀ ਬਾਈ ਔਰ ਟ੍ਰੇਨਰ ਮਨਜਿੰਦਰ ਭੋਲਾ ਜੀ, ਅ, ਜਿਨ੍ਹਾਂ ਨੇ ਸ਼ਾਮ ਦਾ ਸਮਾਂ ਸੀ, ਕਿਉਂਕਿ ਸਵੇਰ ਤੋਂ ਹੀ ਬਿਜੀ ਸੀਗੇ, ਟ੍ਰੇਨਿੰਗ ਦੇਣੀ ਹੁੰਦੀ ਇਹਨਾਂ ਨੇ, ਤੇ ਸ਼ਾਮ ਨੂੰ ਇਹਨਾਂ ਨੇ ਯਾਦ ਕਰਕੇ ਤੇ ਕਿਹਾ ਕਿ ਇੱਥੇ ਕੇਕ ਕੱਟਣਾ, ਤਾਂ ਬੜੀ ਖੁਸ਼ੀ ਹੋਈ। ਤੇ ਔਰ ਵੱਡੀ ਗੱਲ ਇਹ ਆ ਕਿ ਇੱਥੇ ਕੋਈ ਵੀ ਮੈਂਬਰ ਆ, ਉਹ ਸਾਰਿਆਂ ਨੂੰ ਇੱਕ ਰੱਖਿਆ ਜਾਂਦਾ। ਤੇ ਮੇਰੇ ਨਾਲ ਸਭ ਤੋਂ ਪਹਿਲਾਂ ਗੋਪੀ ਬਾਈ ਆ, ਇਹਨਾਂ ਦਾ ਨਾਲ ਵੀ ਗੱਲਬਾਤ ਕਰਾਂਗੇ।
ਸਾਰਿਆਂ ਤੋਂ ਪਹਿਲਾਂ ਭਰਾ ਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ। ਬਾਈ ਨੇ ਸਹੀ ਕਿਹਾ ਵੀ ਅਸੀਂ ਸਾਰਿਆਂ ਨੂੰ ਇੱਕ ਹੀ ਆ, ਸਾਡੇ ਲਈ ਸਾਰੇ ਹੀ ਇੱਕ ਆ। ਇੱਥੇ ਕੋਈ ਵੀ ਸਾਡੇ ਵਿਤਕਰਾ ਨਹੀਂ ਅਸੀਂ ਕਿਸੇ ਨਾਲ ਕਰਦੇ ਵੀ ਆ ਜਾਂ ਕੋਈ ਬਿਜ਼ਨਸਮੈਨ ਆ ਜਾਂ ਕੋਈ ਨਹੀਂ ਸਾਡੇ ਕਲੋਜ਼ ਆ, ਨਹੀਂ, ਸਾਰੇ ਹੀ ਕਲੋਜ਼ ਆ ਸਾਡੇ, ਸਾਰੇ ਭਰਾ ਹੈਗੇ ਜਿਹੜੇ ਜਿੰਮ ਦੇ ਵਿੱਚ ਆਉਂਦੇ ਆ। ਮੁੰਡੇ ਵੀ ਆਉਂਦੇ ਆ ਉਹਨਾਂ ਦੇ ਵੀ, ਜੇ ਕੋਈ ਲੇਡੀਜ਼ ਦਾ ਕੋਈ ਲੇਡੀਜ਼ ਮੈਂਬਰ ਦਾ ਵੀ ਬਰਥਡੇ ਹੁੰਦਾ, ਉਹਦਾ ਵੀ ਮਨਾਉਂਦੇ ਆ। ਅਸੀਂ ਸ- ਸਹਿਯੋਗ ਮੰਗਦੇ ਆ ਸਾਰੇ ਭਰਾਵਾਂ ਤੋਂ ਵੀ ਸਾਡੇ ਜਿੰਮ ਦੇ ਵਿੱਚ ਆਓ, ਆ ਤੁਹਾਡੀ ਜਿੰਮ ਆ, ਆਪਦੀ ਸਿਹਤ ਦਾ ਖਿਆਲ ਰੱਖੋ, ਵੱਧ ਤੋਂ ਵੱਧ ਧਿਆਨ ਰੱਖੋ। ਹਸਪੀਟਲਾਂ 'ਚ ਪੈਸੇ ਦੇਣ ਨਾਲੋਂ ਸਿਹਤ ਤੇ ਇੱਥੇ ਜਿੰਮ ਦੇ ਵਿੱਚ ਆ ਕੇ ਐਕਸਰਸਾਈਜ਼ ਲਾਓ, ਤੁਹਾਡੀ ਸਿਹਤ ਸਹੀ ਰਵੇ, ਤੰਦਰੁਸਤ ਰਹੋ ਤੁਸੀਂ।
ਦਰਸ਼ਕੋ, ਮੇਰੇ ਨਾਲ ਮਨਜਿੰਦਰ ਭੋਲਾ ਜੀ, ਟ੍ਰੇਨਰ, ਜਿਹੜੇ ਕਿ ਤੇ ਲੰਮੇ ਸਮੇਂ ਤੋਂ ਟ੍ਰੇਨਿੰਗ ਦੇ ਰਹੇ ਨੇ, ਜਿੰਨੇ ਵੀ ਪੁਰਾਣੇ ਦੋਸਤ ਮਿੱਤਰ ਇਹਨਾਂ ਨੂੰ ਜਾਣਦੇ ਨੇ। ਤੇ ਇਹਨਾਂ ਦੇ ਨਾਲ ਵੀ ਇਦਾਂ ਹੀ ਹੁੰਦਾ, ਜਿਸ ਦਿਨ ਇਹਨਾਂ ਦਾ ਜਨਮ ਦਿਨ ਹੁੰਦਾ, ਪਤਾ ਨਹੀਂ ਕਿੰਨੇ ਕੇਕ ਕੱਟੇ ਜਾਂਦੇ ਆ, ਕਿਉਂਕਿ ਬਾਈ ਮਿੱਠੇ ਦਾ ਮੂੰਹ ਪੂਰਾ ਭਰ ਜਾਂਦਾ। ਤੇ ਅੱਜ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਇਹ ਵੀ ਜਿਹੜਾ ਹੈਲਥ ਨੂੰ ਲੈ ਕੇ ਆਪਣੇ ਵੱਲੋਂ ਕੁਝ ਸਟੈਪਸ ਦੇਣਗੇ।
ਸਭ ਤੋਂ ਪਹਿਲਾਂ ਵੀਰ ਨੂੰ ਜਨਮ ਦਿਨ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ।
Thank you.
ਦੁਨੀਆ ਤੇ ਆ ਕੇ ਦੁਨੀਆ ਨੂੰ ਚਾਰ ਚੰਨ ਲਾਏ।
Thank you.
ਦੂਜੇ ਨੰਬਰ ਤੇ ਗੱਲ ਇਹ ਹੈ ਕਿ ਜਦੋਂ ਇੱਕ ਕੇਕ ਕੱਟਣ ਦਾ ਰੀਜ਼ਨ ਇਹ ਵੀ ਹੁੰਦਾ, ਅੱਜ ਜਿਹੜੀ ਲਾਈਫ ਆ ਨਾ, ਬਹੁਤ ਸਟ੍ਰੈਸ ਭਰੀ ਆ। ਲੋਕ ਅਲੱਗ-ਅਲੱਗ ਬਿਜ਼ਨਸ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ ਇੰਨੇ ਕੁ ਬਿਜ਼ੀ ਹੁੰਦੇ ਆ, ਕਿਸੇ ਕੋਲ ਕੋਈ ਟਾਈਮ ਨਹੀਂ ਹੁੰਦਾ। ਇੱਥੇ ਆਪਾਂ ਇੱਕ ਸਰਕਲ ਬਣਿਆ ਵਾ। ਕੁਛ ਵੀ ਆ, ਜਦੋਂ ਕੋਈ ਆਪਣੀ ਖੁਸ਼ੀ ਦਾ ਫੰਕਸ਼ਨ ਹੁੰਦਾ, ਜ਼ਰੂਰੀ ਨਹੀਂ ਇਕੱਲਾ ਬਰਥਡੇ ਦਾ, ਕਈ ਤਰ੍ਹਾਂ ਦੇ ਅਲੱਗ-ਅਲੱਗ ਵੀ ਸੈਲੀਬ੍ਰਿਟੀ ਨੂੰ ਕਰਿਆ ਜਾਂਦਾ, ਕੋਈ ਪ੍ਰੋਗਰਾਮ ਸੈਲੀਬ੍ਰੇਸ਼ਨ ਕਰਦੇ ਆ ਆਪਾਂ। ਇਹ ਚੀਜ਼ ਹੁੰਦਾ ਵੀ ਜਦੋਂ ਕਰਾਊਡ ਆਗਾ, ਬੰਦੇ ਦੀ ਸਟ੍ਰੈਸ ਰਿਲੀਫ ਹੋ ਜਾਂਦੀ ਹੈ। ਜਦੋਂ ਆਪਾਂ ਕੇਕ ਕੱਟਦੇ ਹਾਂ, ਬੰਦਾ ਇੰਜੋਏਬਲ ਹੁੰਦਾ। ਕਈ ਵਾਰ ਬੰਦਾ ਇੰਨਾ ਅੱਕਿਆ ਹੁੰਦਾ, ਕੋਈ ਉਹਨੂੰ ਵਿਸ਼ ਨਹੀਂ ਕਰਦਾ ਜਾਂ ਉਹਦਾ ਸਰਕਲ ਬਹੁਤ ਥੋੜਾ ਹੁੰਦਾ ਗਾ, ਉਹ ਕੰਮਾਂ 'ਚ ਇੰਨਾ ਬਿਜ਼ੀ ਹੁੰਦਾ ਗਾ। ਇੱਥੇ ਇੱਕ ਸਰਕਲ ਦੇ ਦਿੱਤਾ ਜਾਂਦਾ ਉਹਨੂੰ ਵੀ ਹਾਂ ਯਾਰ, ਵੀ ਇਹਦੇ ਵਿੱਚ ਬੈਠ ਕੇ ਕੇਕ ਕੱਟਿਆ ਗਿਆ, ਇੰਜੋਏ ਕੀਤਾ ਗਿਆ। ਇਹ ਪਲ ਹੁੰਦੇ ਖੁਸ਼ੀ ਦੇ, ਕੋਈ ਨਾਲ ਨਹੀਂ ਜਾੜਦੇ ਹੁੰਦੇ, ਠੀਕ ਹੈ। ਇਹੀ ਚੀਜ਼ਾਂ ਯਾਦਾਂ ਹੁੰਦੀਆਂ ਜਿਹੜੀਆਂ ਆਪਣੀ ਸਾਰੀ ਉਮਰ ਆਪਣੇ ਨਾਲ ਰਹਿੰਦੀਆਂ ਹੁੰਦੀਆਂ। ਤੀਜੇ ਨੰਬਰ ਤੇ ਗੱਲ ਆ ਗਈ ਵੀ ਆਪਣੀ ਹੈਲਥ ਦੀ, ਉਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੈਗਾ, ਜਿੰਨਾ ਟਾਈਮ ਜ਼ਿੰਦਗੀ ਆ, ਇੱਕ ਮਜ਼ਬੂਤ ਸਰੀਰ ਆ ਤਾਂ ਮਜ਼ਬੂਤ ਦਿਮਾਗ ਆ। ਕੰਮਕਾਰਾਂ ਦੇ ਲਈ ਤਾਂ ਆਪਾਂ ਚੌਵੀ ਘੰਟੇ ਕੱਢਦੇ ਹਾਂ, ਜੇ ਘੰਟਾ ਸਰੀਰ ਲਈ ਕੱਢ ਲਾਂਗੇ, ਉਹ ਆਪਣੇ ਲਈ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਸਰੀਰ ਨੇ ਹੀ ਚੱਲਣਾ ਕੰਮ ਨਾਲ।
ਹਾਂਜੀ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੋਈ ਅੱਜ J V S ਦਾ ਜਨਮ ਦਿਨ ਆ, ਅਸੀਂ ਜਨਮ ਦਿਨ ਜਿਮ ਦੇ ਵਿੱਚ ਮਨਾਇਆ ਤੇ ਬੜੀ ਖੁਸ਼ੀ ਹੋਈ, ਬਹੁਤ ਧੂਮਧਾਮ ਨਾਲ ਜਨਮ ਦਿਨ ਮਨਾਇਆ ਅੱਜ ਅਸੀਂ ਦਾ। ਤੇ ਬਾਕੀ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਇੱਕ ਬੇਨਤੀ ਕਰਦਾ ਵੀ ਏਕਮ ਜਿਮ ਦੇ ਵਿੱਚ ਆਓ ਤੇ ਆਪਣੀ ਚੰਗੀ ਸਿਹਤ ਤੇ ਚੰਗੀ ਖੁਰਾਕ ਪਾਓ। ਇਹ ਬਸ ਬਾਈ ਭੋਲਾ ਜੀ ਬਹੁਤ ਵਧੀਆ ਐਕਸਰਸਾਈਜ਼ ਲਵਾਉਂਦੇ ਹੈਗੇ, ਬਾਈ ਗੋਪੀ ਜੀ ਵੀ ਆਪਣੇ ਨਾਲ ਹੀ ਹੁੰਦੇ ਆ ਤੇ ਬਾਕੀ ਗੁਰੀ ਬੌਂਸਰ ਸਾਹਿਬ ਬਹੁਤ ਵਧੀਆ, ਸਾਰੇ ਭਰਾ ਬਹੁਤ ਵਧੀਆ ਐਕਸਰਸਾਈਜ਼ ਲਾਉਂਦੇ ਆ ਤੇ ਲਵਾਉਂਦੇ ਵੀ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ Pawan Daddahoor। ਵੀਰ Jagvir Azad ਦਾ ਜਨਮ ਦਿਨ ਤੇ ਅੱਜ ਏਕਮ ਜਿਮ ਦੇ ਵਿੱਚ ਇਹ ਜਨਮ ਦਿਨ ਮਨਾਇਆ ਗਿਆ, ਕੇਕ ਕੱਟਿਆ ਗਿਆ, ਬਹੁਤ ਸਾਰੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਸਾਰੇ ਸੀਨੀਅਰ ਵੀਰਾਂ ਵੱਲੋਂ। ਤੇ ਕਹਿੰਦਾ ਦੁਨੀਆ ਦੇ ਵਿੱਚ ਹੁੰਦੀ ਖੇਡ ਅਨੇਕਾਂ ਕਿਸਮਾਂ ਦੀ, ਪੈਂਦੀ ਹਰ ਥਾਂ ਕਦਰ ਸਾਂਭ ਕੇ ਰੱਖੇ ਜਿਸਮਾਂ ਦੀ। ਆਪਣਾ ਮੂਲ ਭੁਲਾ ਕੇ ਕਿਸੇ ਦੇ ਮਗਰ ਨਹੀਂ ਲੱਗੀਦਾ, ਮਾਂ ਜਿੰਨਾ ਸਤਿਕਾਰ ਕਰੋ ਖੇਡ ਕਬੱਡੀ ਦਾ। ਇੱਥੇ ਬਹੁਤ ਸਾਰੇ ਖਿਡਾਰੀ ਵੀਰ ਆ ਕੇ ਆਪਣੇ ਸਰੀਰ ਬਣਾਉਂਦੇ ਆ ਤੇ ਆਪਣੀ ਜਿਹੜੀ ਸਿਹਤ ਨੂੰ ਸਿਹਤਯਾਬ ਰੱਖਦੇ ਆ ਤੇ ਦੁਨੀਆ ਵਿੱਚ ਨਾਮ ਕਮਾਉਂਦੇ ਆ। ਇਹ ਏਕਮ ਜਿਮ ਹੈ ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਉਹ ਆਓ, ਆਪੋ ਆਪਣੀ ਸਿਹਤ ਬਣਾਓ। ਤੰਦਰੁਸਤੀ ਦਾ ਰਾਜ ਹੈ ਜਿੰਮ ਹੀ ਰਹਿ ਗਈ ਅੱਜ ਕੱਲ੍ਹ, ਕਿਉਂਕਿ ਅਹ, ਜਿਹੜੀ ਜ਼ਿੰਦਗੀ ਹੈ ਉਹ ਬਹੁਤ ਸੰਘਰਸ਼ ਭਰੀ ਹੈ ਤੇ ਟਾਈਮ ਕਿਸੇ ਕੋਲੇ ਹੈ ਨਹੀਂਗਾ। ਸੋ ਜੇਵੀਐਸ ਵੀਰ ਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ ਤੇ ਏਕਮ ਜਿਮ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ, ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਰਲ ਕੇ ਅੱਜ ਜਨਮ ਦਿਨ ਮਨਾਇਆ ਵੀਰ ਦਾ। Thank you ਜੀ।